ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾ ਰਹੇ ਹਾਂ ਤੁਹਾਡੇ ਲਈ ਬਹੁਤ ਹੀ ਟੇਸਟੀ ਜੀ ਸਬਜ਼ੀ, ਤੇ ਇਹਦੇ ਲਈ ਸਭ ਤੋਂ ਪਹਿਲਾਂ ਲਵਾਂਗੇ ਜੀ ਆਪਾਂ ਉਬਲੇ ਹੋਏ ਆਲੂ। ਸਬਜ਼ੀ ਤਾਂ ਤੁਸੀਂ ਇਹ ਬਹੁਤ ਵਾਰੀ ਬਣਾਈ ਹੋਊਗੀ, ਪਰ ਅੱਜ ਜਿਹੜੀ ਇਹ ਆਪਾਂ ਭਰਵੀਂ ਸ਼ਿਮਲਾ ਮਿਰਚ ਬਣਾ ਰਹੇ ਹਾਂ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਤੇ ਇੱਕ ਵਾਰੀ ਤੁਸੀਂ ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ। ਸਾਰੇ ਆਲੂਆਂ ਨੂੰ ਆਪਾਂ ਕੱਦੂਕਸ ਕਰ ਲਿਆ ਤੇ ਨਾਲ ਆਪਾਂ ਪਨੀਰ ਨੂੰ ਵੀ ਗ੍ਰੇਟ ਕਰ ਲਿਆ। ਉਸ ਤੋਂ ਬਾਅਦ ਜੀ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਦਾਂਗੇ। ਉਸ ਤੋਂ ਬਾਅਦ ਲਏ ਆਪਾਂ ਦੋ ਪਿਆਜ਼ ਤੇ ਉਹਨਾਂ ਨੂੰ ਵੀ ਆਪਾਂ ਬਿਲਕੁਲ ਬਰੀਕ ਛੋਟਾ ਛੋਟਾ ਕੱਟ ਲੈਣਾ। ਤਿੰਨ ਚਾਰ ਲਵਾਂਗੇ ਜੀ ਹਰੀਆਂ ਮਿਰਚਾਂ। ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਇੱਕ ਸਪੂਨ ਲਿਆ ਜੀ ਆਪਾਂ ਤੇਲ। ਜਦੋਂ ਹੀ ਗਰਮ ਹੋ ਗਿਆ, ਵਿੱਚ ਪਾਵਾਂਗੇ ਜੀਰਾ ਤੇ ਫਿਰ ਆਪਾਂ ਪਾਇਆ ਥੋੜਾ ਜਿਹਾ ਸਾਬਤ ਧਨੀਆ, ਇਹਨੂੰ ਤੁਸੀਂ ਕੁੱਟ ਕੇ ਪਾ ਲਿਓ। ਉਸ ਤੋਂ ਬਾਅਦ ਜੀ ਆਪਾਂ ਵਿੱਚ ਇਹਦੇ ਪਿਆਜ਼ ਪਾ ਦਾਂਗੇ ਤੇ ਇਹਨੂੰ ਕਰਾਂਗੇ ਮਿਕਸ। ਜਦੋਂ ਹੀ ਹਲਕਾ ਜਿਹਾ ਕਲਰ ਚੇਂਜ ਹੋਊਗਾ ਤਾਂ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਤੇ ਇਹਨੂੰ ਤੁਸੀਂ ਨਾਲ ਨਾਲ ਹਿਲਾਉਂਦੇ ਰਹੋ, ਕਿਉਂਕਿ ਤੇਲ ਆਪਣੇ ਕੋਲੇ ਘੱਟ ਹੈ, ਤੇ ਗੈਸ ਦੀ ਫਲੇਮ ਤੁਸੀਂ ਸਲੋ ਰੱਖਿਓ। ਇਹਦੇ ਵਿੱਚ ਆਪਾਂ ਪਾਵਾਂਗੇ ਲਾਲ ਮਿਰਚ, ਨਮਕ, ਹਲਦੀ, ਮਸਾਲਾ, ਧਨੀਆ ਪਾਊਡਰ, ਥੋੜਾ ਜਿਹਾ ਆਪਾਂ ਪਾਇਆ ਜੀ ਚਾਟ ਮਸਾਲਾ। ਇਹ ਸਾਰੀਆਂ ਚੀਜ਼ਾਂ ਤੁਸੀਂ ਪਾ ਦਿਓ। ਚਮਚੇ ਦਾ ਚੌਥਾ ਹਿੱਸਾ ਤੁਸੀਂ ਚਾਟ ਮਸਾਲੇ ਦਾ ਪਾਇਓ, ਬਾਕੀ ਤੁਸੀਂ ਆਪਣੇ ਟੇਸਟ ਦੇ ਅਨੁਸਾਰ। ਫਿਰ ਆਪਾਂ ਜਦੋਂ ਹੀ ਇਹ ਮਸਾਲਾ ਪਾਣੀ ਵਗੈਰਾ ਸੁੱਕ ਗਿਆ ਤੇ ਇਹਦੇ ਵਿੱਚ ਤੁਸੀਂ ਪਨੀਰ ਪਾ ਦਿਓ ਤੇ ਫਿਰ ਪਾਇਓ ਥੋੜਾ ਜਿਹਾ ਪਾਣੀ ਤੇ ਇਹਨੂੰ ਇੱਕ ਦੋ ਮਿੰਟ ਲਈ ਪਕਾਇਓ। ਜਦੋਂ ਹੀ ਇਹਦਾ ਸਾਰਾ ਪਾਣੀ ਸੁੱਕ ਗਿਆ ਤਾਂ ਪਨੀਰ ਵੀ ਬਣ ਕੇ ਇਹ ਤਿਆਰ ਹੋ ਜਾਊਗਾ, ਕਿਉਂਕਿ ਇਹ ਬਹੁਤ ਛੇਤੀ ਤਿਆਰ ਹੁੰਦਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਆਲੂ ਤੇ ਫਿਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਸ਼ਿਮਲਾ ਮਿਰਚ ਹਰੇਕ ਆਪਣੇ ਆਪਣੇ ਤਰੀਕੇ ਦੀ ਬਣਾਉਂਦਾ ਤੇ ਕਈਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ, ਤੇ ਪਰ ਜਿਨ੍ਹਾਂ ਨੂੰ ਨਹੀਂ ਪਸੰਦ ਹੁੰਦੀ, ਜੇ ਤੁਸੀਂ ਇਹ ਤਰੀਕੇ ਨਾਲ ਬਣਾ ਕੇ ਖਵਾਓਗੇ ਤਾਂ ਉਹ ਵੀ ਪੱਕਾ ਹੀ ਇਹੀ ਸਬਜ਼ੀ ਮੰਗਿਆ ਕਰੂਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾਈ ਆਪਾਂ ਮੇਥੀ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਇੱਕ ਸਾਈਡ ਤੇ ਰੱਖ ਦਾਂਗੇ। ਫਿਰ ਲਈਏ ਜੀ ਆਪਾਂ ਸ਼ਿਮਲਾ ਮਿਰਚ ਤੇ ਉਹਨੂੰ ਆਪਾਂ ਕੱਟ ਲੈਣਾ ਹੈਗਾ। ਇਸ ਤਰੀਕੇ ਨਾਲ ਤੁਸੀਂ ਕੱਟਿਓ ਤੇ ਵਿੱਚੋਂ ਇਹਦੇ ਜਿਹੜੇ ਬੀ ਵਗੈਰਾ ਹੋਣਗੇ ਉਹ ਤੁਸੀਂ ਸਾਰੇ ਹੀ ਬਾਹਰ ਕੱਢ ਦੇਣੇ ਆ। ਇਸੇ ਤਰੀਕੇ ਨਾਲ ਆਪਾਂ ਕਰ ਲਈਆਂ ਇਹ ਸਾਫ਼, ਤੇ ਜਿਹੜੀ ਆਪਣੇ ਇਹਦੇ ਸਾਈਡਾਂ ਤੋਂ ਜੋ ਵੀ ਸ਼ਿਮਲਾ ਮਿਰਚ ਬਚੀ ਸੀ ਉਹ ਵੀ ਆਪਾਂ ਇੱਕ ਸਾਈਡ ਤੇ ਰੱਖ ਲਈ, ਕਿਉਂਕਿ ਆਪਾਂ ਉਹ ਖਰਾਬ ਨਹੀਂ ਕਰਦੇ। ਆਪਾਂ ਫੇਰ ਕੜਾਈ ਵਿੱਚ ਦੋ ਸਪੂਨ ਤੇਲ ਦੇ ਲਏ ਹੈ। ਥੋੜਾ ਥੋੜਾ ਤੇਲ ਆਪਾਂ ਇਹਦੇ ਵਿੱਚ ਦੋ ਤਿੰਨ ਵਾਰੀ ਯੂਜ਼ ਕਰਾਂਗੇ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਜੀ ਸ਼ਿਮਲਾ ਮਿਰਚ, ਤੇ ਜਿਹੜੀ ਗੈਸ ਦੀ ਫਲੇਮ ਹੈ ਬਿਲਕੁਲ ਸਲੋ ਰੱਖਣੀ ਹੈ। ਜਦੋਂ ਹੀ ਤੇਲ ਗਰਮ ਹੋ ਗਿਆ ਤਾਂ ਇਹਨਾਂ ਨੂੰ ਇਹਦੇ ਵਿੱਚ ਪਾ ਦਿਓ ਤੇ ਉਸ ਤੋਂ ਬਾਅਦ ਜੀ ਇਹਨੂੰ ਹਲਕਾ ਜਿਹਾ ਢੱਕ ਦਿਓ, ਕਿਉਂਕਿ ਇੱਕ ਵਾਰੀ ਇਹ ਛਿੱਟੇ ਜਿਹੇ ਆਉਣ ਲੱਗ ਜਾਂਦੇ ਆ ਤੇ ਜਦੋਂ ਹੀ ਤੁਸੀਂ ਚੱਕੋਗੇ ਤਾਂ ਇਹਨੂੰ ਹਿਲਾਓਗੇ ਤਾਂ ਹਲਕਾ ਜਿਹਾ ਢੱਕਣ ਚੱਕ ਕੇ ਹਿਲਾ ਲੈਣਾ। ਤੇ ਇਹ ਸਾਰਾ ਹੈਗਾ ਤਿੰਨ ਚਾਰ ਮਿੰਟ ਹੀ ਹੋਊਗਾ। ਉਸ ਤੋਂ ਬਾਅਦ ਜਿਹੜੇ ਇਹਦੇ ਛਿੱਟੇ ਉੱਪਰ ਨੂੰ ਉੱਠਣਗੇ ਕਿ ਉਹਦੇ ਉਹ ਬੰਦ ਹੋ ਜਾਣਗੇ। ਫਿਰ ਤੁਸੀਂ ਸਿੰਪਲ ਤਰੀਕੇ ਨਾਲ ਹੀ ਪਕਾ ਸਕਦੇ ਹੋ। ਹਲਕਾ ਹਲਕਾ ਪਕਾਇਓ, ਇਹ ਪੱਕਦੀਆਂ ਜਾਣਗੀਆਂ, ਹੌਲੀ ਹੌਲੀ ਆਪਣਾ ਕਲਰ ਚੇਂਜ ਕਰ ਲੈਣਗੀਆਂ। ਇੰਨਾ ਜ਼ਿਆਦਾ ਵੀ ਨਾ ਪਕਾਇਓ ਵੀ ਇਹ ਜਮਾਂ ਹੀ ਵਿੱਚ ਘੁਲ ਜਾਣ, ਹਲਕੀ ਜਿਹੀ ਤੁਸੀਂ ਇਹਨੂੰ ਸਖਤ ਜਿਹੀ ਰੱਖਣਾ। ਤੇ ਉਸ ਤੋਂ ਬਾਅਦ ਜੀ ਇਹਨੂੰ ਆਪਾਂ ਜਦੋਂ ਇਹ ਤਿਆਰ ਹੋ ਗਈਆਂ, ਦੇਖੋ ਇਸ ਤਰੀਕੇ ਨਾਲ ਕਲਰ ਜਾਂ ਵਟਾ ਜਾਣਗੀਆਂ, ਤੇ ਇਹਨਾਂ ਨੂੰ ਤੁਸੀਂ ਸਾਰਿਆਂ ਨੂੰ ਬਾਹਰ ਕੱਢ ਲੈਣਾ। ਜਦੋਂ ਵੀ ਬਾਹਰ ਕੱਢੋਗੇ, ਕਿਸੇ ਵੀ ਪਲੇਟ ਤੇ ਤੁਸੀਂ ਨੈਪਕਿਨ ਵਗੈਰਾ ਵਿਛਾ ਲੈਣਾ ਹੈਗਾ, ਤਾਂ ਕਿ ਜਿਹੜਾ ਤੇਲ ਵਗੈਰਾ ਹੋਊਗਾ ਉਹ ਸਾਰਾ ਨੈਪਕਿਨ ਦੇ ਵਿੱਚ ਆ ਜਾਊਗਾ। ਉਸ ਤੋਂ ਬਾਅਦ ਜੀ ਜਿੰਨਾ ਵੀ ਥੋੜ੍ਹਾ ਜਿਹਾ ਤੇਲ ਬਿਲਕੁਲ ਬਚਿਆ ਆਪਾਂ ਉਹੀ ਵਰਤਾਂਗੇ ਤੇ ਉਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਖੜੇ ਮਸਾਲੇ, ਤੇਜ ਪੱਤਾ ਪਾਇਆ, ਇੱਕ ਇਲਾਇਚੀ, ਥੋੜ੍ਹੀ ਜਿਹੀ ਦਾਲਚੀਨੀ, ਤੇ ਉਸ ਤੋਂ ਬਾਅਦ ਜੀ ਚਾਰ ਪੰਜ ਹਰੀਆਂ ਮਿਰਚਾਂ, ਦੋ ਲਸਣ ਦੀਆਂ ਕਲੀਆਂ, ਇਹ ਵੱਡੀਆਂ ਸੀ ਆਪਾਂ ਇਸ ਲਈ ਦੋ ਹੀ ਪਾਈਆਂ, ਤੇ ਥੋੜ੍ਹੀ ਜਿਹੀ ਬਿਲਕੁਲ ਅਦਰਕ ਪਾਈ ਹੈ। ਫਿਰ ਦੋ ਕੱਟੇ ਹੋਏ ਪਾਏ ਜੀ ਪਿਆਜ਼, ਤੇ ਫਿਰ ਪਾਏ ਆਪਾਂ ਦੋ ਵੱਡੇ ਟਮਾਟਰ। ਇਸ ਤਰੀਕੇ ਦਾ ਤੁਸੀਂ ਮੋਟਾ-ਮੋਟਾ ਸਮਾਨ ਕੱਟ ਕੇ ਇਹਦੇ ਵਿੱਚ ਪਾ ਦੇਣਾ। ਟਮਾਟਰਾਂ ਨੂੰ ਆਪਾਂ ਇਸ ਲਈ ਮੋਟੇ ਕੱਟਿਆ ਤਾਂ ਕਿ ਇਹਨਾਂ ਦਾ ਛਿਲਕਾ ਵਗੈਰਾ ਉਤਾਰਨਾ ਬਾਅਦ ਵਿੱਚ ਸੌਖਾ ਹੋ ਜਾਊਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ, ਤੇ ਫਿਰ ਇਹਦੇ ਵਿੱਚ ਆਪਾਂ ਅੱਧਾ ਕੁ ਚਮਚ ਨਮਕ ਦਾ ਪਾਵਾਂਗੇ। ਨਮਕ ਤੁਸੀਂ ਟੇਸਟ ਦੇ ਅਕੋਰਡਿੰਗ ਲੈਣਾ, ਕਿਉਂਕਿ ਪਹਿਲਾਂ ਵਾਲੇ ਸਮਾਨ ਵਿੱਚ ਆਪਾਂ ਨਮਕ ਮਿਕਸ ਕਰ ਚੁੱਕੇ ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਪਾਈਏ ਆਪਾਂ ਦੇਗੀ ਮਿਰਚ, ਕਿਉਂਕਿ ਇਹਦਾ ਕਲਰ ਬੜਾ ਸੋਹਣਾ ਆਉਂਦਾ। ਤੇ ਇਹ ਸਾਰੀਆਂ ਚੀਜ਼ਾਂ ਪਾ ਕੇ ਗਲਾਸ ਦਾ ਚੌਥਾ ਹਿੱਸਾ ਤੁਹਾਨੂੰ ਦੱਸਿਆ ਸੀ ਪਾਣੀ ਪਾ ਦਿਓ, ਤੇ ਉਸ ਤੋਂ ਬਾਅਦ ਇਹਨੂੰ ਮੀਡੀਅਮ ਫਲੇਮ ਤੇ ਢੱਕ ਕੇ ਰੱਖ ਦਿਓ। ਤੇ ਉਸ ਤੋਂ ਬਾਅਦ ਜੀ ਜਿਹੜੀ ਆਪਣੀ ਸ਼ਿਮਲਾ ਮਿਰਚ ਤਿਆਰ ਹੋਈ ਸੀ, ਦੇਖੋ ਬੜੀ ਆਸਾਨੀ ਦੇ ਨਾਲ ਹੀ ਆਪਾਂ ਉਹਦੇ ਵਿੱਚ ਉਹ ਸਾਰਾ ਮਟੀਰੀਅਲ ਭਰ ਰਹੇ ਹਾਂ ਜਿਹੜਾ ਇਹਦੇ ਲਈ ਤਿਆਰ ਕੀਤਾ ਸੀਗਾ, ਤੇ ਇਹ ਬਿਲਕੁਲ ਵੀ ਟੁੱਟ ਵਗੈਰਾ ਨਹੀਂ ਰਹੀ। ਦੇਖੋ ਐਸੇ ਤਰੀਕੇ ਨਾਲ ਖੜੀ ਹੈ, ਇਸੇ ਹਿਸਾਬ ਨਾਲ ਤੁਸੀਂ ਪਕਾਉਣਾ। ਤੇ ਬਹੁਤ ਹੀ ਘੱਟ ਆਪਾਂ ਤੇਲ ਦੇ ਵਿੱਚ ਇਹ ਸਬਜ਼ੀ ਤਿਆਰ ਕਰਾਂਗੇ ਜਿਹੜੀ ਇੰਨੀ ਜ਼ਿਆਦਾ ਵਧੀਆ ਬਣਦੀ ਹੈ। ਦੇਖੋ ਆਰਾਮ ਨਾਲ ਤੁਸੀਂ ਇਹਨੂੰ ਭਰ ਕੇ ਰੱਖ ਸਕਦੇ ਹੋਗੇ। ਸਭ ਤੋਂ ਪਹਿਲਾਂ ਜੇ ਮੇਰੇ ਚੈਨਲ ਨੂੰ ਤੁਸੀਂ ਹਜੇ ਤੱਕ ਫੋਲੋ ਨਹੀਂ ਕੀਤਾ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਤੇ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ। ਉਸ ਤੋਂ ਬਾਅਦ ਜੀ ਦੇਖੋ ਪੰਜ ਮਿੰਟਾਂ ਬਾਅਦ ਇਹ ਪੱਕ ਗਿਆ, ਤੇ ਹੁਣ ਸਾਰੇ ਟਮਾਟਰਾਂ ਦਾ ਆਪਾਂ ਛਿਲਕਾ ਜਿਹੜਾ ਉਹ ਉਤਾਰ ਦਾਂਗੇ, ਕਿਉਂਕਿ ਗਰੇਵੀ ਦਾ ਜਿਹੜਾ ਕਲਰ ਹੈ ਉਹ ਇਸੇ ਤਰ੍ਹਾਂ ਹੀ ਆਪਾਂ ਤਿਆਰ ਕਰਾਂਗੇ, ਅਲੱਗ ਜਿਹਾ ਕਲਰ। ਤੇ ਇਸ ਤੋਂ ਬਾਅਦ ਜੀ ਆਪਾਂ ਇਹਨੂੰ ਇੱਕ ਜੱਗ ਵਿੱਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਦਾਂਗੇ, ਤੇ ਫਿਰ ਕੜਾਹੀ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਬਿਲਕੁਲ ਬਟਰ, ਤੇ ਹੁਣ ਆਪਾਂ ਤੇਲ ਨਹੀਂ ਵਰਤਾਂਗੇ। ਤੇ ਇਹ ਜਦੋਂ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਤੇ ਮੈਲਟ ਹੋ ਗਿਆ, ਤੇ ਫਿਰ ਇਹਦੇ ਵਿੱਚ ਪਾਇਓ ਤੁਸੀਂ ਹਲਦੀ।
ਹਲਦੀ ਨੂੰ ਥੋੜਾ ਜਿਹਾ ਤੁਸੀਂ ਪਕਾ ਲੈਣਾ ਹੈਗਾ। ਦੇਗੀ ਮਿਰਚ ਇੱਥੇ ਤੁਸੀਂ ਪਾ ਸਕਦੇ ਸੀ, ਪਰ ਆਪਾਂ ਪਹਿਲਾਂ ਹੀ ਗਰੇਵੀ ਵਿੱਚ ਪਾਤੀ ਸੀ ਤਾਂ ਕਿ ਜਿਹੜਾ ਗਰੇਵੀ ਦਾ ਕਲਰ ਹੈ ਉਸ ਸਮੇਂ ਵਧੀਆ ਆਵੇ। ਦੇਖੋ ਕਿੰਨਾ ਸੋਹਣਾ ਇਹਦਾ ਅਲੱਗ ਜਿਹਾ ਕਲਰ ਆਇਆ ਗ੍ਰਾਈਂਡ ਕਰੇ ਤੋਂ ਬਾਅਦ। ਤੇ ਉਸ ਤੋਂ ਬਾਅਦ ਇਹਨੂੰ ਜੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਹੋਰ ਕਿਹੜੀਆਂ ਚੀਜ਼ਾਂ ਪਾਉਣੀਆਂ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਫਿਰ ਇਹਨੂੰ ਆਪਾਂ ਢੱਕ ਕੇ ਲਿਆ ਪਕਾ, ਦੋ ਚਾਰ ਮਿੰਟਾਂ ਦੇ ਵਿੱਚ ਇਹ ਪੱਕ ਜਾਣੀ ਹੈ। ਤੇ ਫਿਰ ਇਹਦੇ ਵਿੱਚ ਆਪਾਂ ਪਾਇਆ ਜੀ ਧਨੀਆ ਪਾਊਡਰ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਇੱਥੇ ਨਮਕ ਪਾਇਆ। ਨਮਕ ਪਾਉਣ ਤੋਂ ਪਹਿਲਾਂ ਤੁਸੀਂ ਗ੍ਰੇਵੀ ਨੂੰ ਚੰਗੀ ਤਰ੍ਹਾਂ ਚੈੱਕ ਕਰ ਲਿਓ ਕਿ ਉਹਦੇ ਵਿੱਚ ਕਮੀ ਹੈ ਜਾਂ ਨਹੀਂ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਥੋੜੇ ਜਿਹੇ ਪਾਵਾਂਗੇ ਉਬਲੇ ਹੋਏ ਆਲੂ, ਤੇ ਇਹਦੇ ਨਾਲ ਗ੍ਰੇਵੀ ਗਾੜੀ ਵੀ ਹੋ ਜੂਗੀ ਤੇ ਜਿਹੜਾ ਇਹਦਾ ਟੇਸਟ ਹੈ ਉਹ ਵੀ ਬਿਲਕੁਲ ਚੇਂਜ ਹੋ ਜੂਗਾ, ਕਿਉਂਕਿ ਆਪਾਂ ਭਰਮੀ ਸ਼ਿਮਲਾ ਮਿਰਚ ਬਣਾ ਰਹੇ ਹਾਂ। ਤਾਂ ਦੇ ਉੱਪਰੋਂ ਦੀ ਆਪਾਂ ਥੋੜਾ ਜਿਹਾ ਬਟਰ ਇਹਦੇ ਵਿੱਚ ਹੋਰ ਪਾਤਾ। ਜ਼ਿਆਦਾ ਤੇਲ ਨਹੀਂ ਪਾਇਆ ਸੀ, ਇਸ ਕਰਕੇ ਇਹਨੂੰ ਪੱਕਣ ਤੇ ਵੀ ਤੇਲ ਉੱਪਰ ਨਹੀਂ ਆਊਗਾ। ਤੇ ਫਿਰ ਜਦੋਂ ਇਹ ਤਿਆਰ ਹੋ ਗਈ, ਕਲਰ ਜਿਹਾ ਵਟਾ ਜੂਗੀ, ਤੁਹਾਨੂੰ ਪਤਾ ਲੱਗ ਜੂਗਾ। ਪੰਜ ਤੋਂ ਛੇ ਮਿੰਟਾਂ ਵਿੱਚ ਇਹ ਪੱਕ ਕੇ ਤਿਆਰ ਹੋਊਗੀ। ਤੇ ਫਿਰ ਆਪਣੇ ਜਿਹੜੇ ਭਰਮੇ ਸ਼ਿਮਲਾ ਮਿਰਚ ਸੀ ਆਪਾਂ ਇਹਦੇ ਵਿੱਚ ਰੱਖ ਦਿੱਤੇ। ਤੇ ਫਿਰ ਜੀ ਇਹਨੂੰ ਆਪਾਂ ਦੋ ਮਿੰਟਾਂ ਲਈ ਢੱਕ ਕੇ ਸਲੋ ਫਲੇਮ ਤੇ ਪਕਾਇਆ। ਤੇ ਉਸ ਤੋਂ ਬਾਅਦ ਜੀ ਇਹਦੇ ਉੱਪਰ ਪਾਈ ਆਪਾਂ ਥੋੜੀ ਜਿਹੀ, ਤੁਸੀਂ ਮਲਾਈ ਪਾ ਸਕਦੇ ਹੋ ਜਾਂ ਤੁਸੀਂ ਰੈਡੀਮੇਡ ਕਰੀਮ ਵੀ ਇਹਦੇ ਉੱਪਰ ਪਾ ਸਕਦੇ ਹੋ, ਤੇ ਇਹਦੇ ਨਾਲ ਜਿਹੜਾ ਇਹਦਾ ਸਵਾਦ ਹੈ ਉਹ ਕਈ ਗੁਣਾ ਜ਼ਿਆਦਾ ਹੋ ਜਾਂਦਾ। ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਵਾਰੀ ਇਹ ਸਬਜ਼ੀ ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਹੀ ਜ਼ਿਆਦਾ ਇਹ ਟੇਸਟੀ ਸਬਜ਼ੀ ਬਣਦੀ ਹੈ, ਸਪੈਸ਼ਲ ਟਾਈਮ ਤੇ ਸਪੈਸ਼ਲ ਬਣਾ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।